ਮੈਂ ਇੱਕ ਰੋਲ ਮਾਡਲ ਹਾਂ ਬੱਚਿਓ।
ਜੀ।
ਘਰ ਮੰਗਿਆ ਘਰ ਮਿਲ ਗਿਆ, ਕਾਰ ਮੰਗੀ ਕਾਰ ਮਿਲ ਗਈ। ਇੱਕ ਲੋਲੀਪੌਪ ਖਰੀਦਣ ਜੋਗੇ ਪੈਸੇ ਨਹੀਂ ਸੀ ਹੁੰਦੇ, ਇੰਨੀ ਗਰੀਬੀ ਦੇਖੀ। ਪਰ ਭਿਖਾਰੀ ਤੋਂ ਰਾਜਾ ਇਹ ਪਰਮਾਤਮਾ ਬਣਾ ਸਕਦਾ ਹੈ। ਅੱਖਰ ਅੱਖਰ ਲਿਖਿਆ ਗੁਰੂ ਗ੍ਰੰਥ ਸਾਹਿਬ ਸੱਚ ਹੈਗਾ, ਕਿਉਂਕਿ ਮੈਂ ਇੰਗਲੈਂਡ ਗਿਆ ਸੀਗਾ ਔਰ ਮੈਨੂੰ ਨੌਕਰੀ ਅੰਗਰੇਜ਼ ਨਹੀਂ ਦਿੰਦੇ ਸੀ। ਅੱਜ ਇੱਕ ਸੌ ਪੰਜ ਅੰਗਰੇਜ਼ ਆਪਣੇ ਕੋਲ ਨੌਕਰੀ ਕਰਦੇ ਆ। ਗੁਰੂ ਦੀ ਵਡਿਆਈ ਹੈ ਕਿ ਗੁਰੂ ਦਾ ਹੁਕਮ ਮੰਨਿਆ ਬਸ। ਅੱਜ ਮੈਂ ਦੇਖਿਆ ਮੇਰੇ ਕੋਲ ਦੋ ਲੱਖ ਬੱਚਾ ਹੈ। ਪਾਪਾ ਨੇ ਸ਼ਰਾਬ ਛੱਡਤੀ, ਵੀਰ ਨੇ ਕੇਸ ਰੱਖ ਲਏ, ਮੰਮੀ ਦੀ ਕੈਂਸਰ ਹੋਈ ਬਿਮਾਰੀ ਠੀਕ ਹੋ ਗਈ। ਇਹ ਸਾਰੇ ਇੱਕ ਪੀਜ਼ਾ ਘੱਟ ਖਾ ਲਈਏ ਮਹੀਨੇ ਦਾ, ਬੱਚਾ ਪੰਜਾਬ ਦਾ ਪੜ੍ਹ ਜਾਂਦਾ। ਅੱਜ ਪੰਜਾਬ ਦੇ ਪਿੰਡਾਂ 'ਚ ਕੋਈ ਨਹੀਂ ਜਾਂਦਾ, ਤੇਰਾਂ ਹਜ਼ਾਰ ਪਿੰਡ, ਉੱਥੇ ਦੋ ਢਾਈ ਲੱਖ ਬੱਚਾ ਬੈਠਾ ਹੈ। ਹਾਏ ਸਾਡੀ ਕੋਈ ਬਾਂਹ ਫੜ ਕੇ ਸਾਨੂੰ ਪੜ੍ਹਾ ਦੇਵੇ। ਤੇ ਉਹ ਸੇਵਾ ਮੇਰੀ ਸਭ ਕੁਝ ਕਰਨਾ ਹੈ। ਹੀਰਿਆਂ ਦੇ ਰੁਮਾਲੇ ਵੀ ਥੋੜ੍ਹੇ ਹੈ, ਮੈਂ ਮਰਿਆਦਾ ਤੋੜਨ ਦੀ ਗੱਲ ਨਹੀਂ ਕਰਦਾ, ਪਰ ਅਸੀਂ ਬੱਚਿਆਂ ਦੀਆਂ ਪੜ੍ਹਾਈਆਂ ਵੀ ਕਰਾਈਏ। ਔਰ
ਅੱਠ ਸਕੂਲ ਪੰਜਾਬ 'ਚ ਹੁਣ ਚੱਲ ਰਹੇ ਨੇ।
ਹਾਂਜੀ, ਸੌ ਸਕੂਲ, ਸੌ ਸਕੂਲ, ਸੌ ਸਕੂਲ ਖੋਲ੍ਹਣੇ ਆ ਘੱਟੋ ਘੱਟ, ਜੇ ਮੈਂ ਮਹਾਰਾਜ ਨੇ ਪੰਜ ਸੱਤ ਸਾਲ ਹੋਰ ਦਿੱਤੇ।
ਟਾਰਗੇਟ ਕੀ ਹੈ? ਜਿਵੇਂ ਤੁਸੀਂ ਕਿਹਾ ਬਹੁਤ ਬੱਚੇ ਐਜੂਕੇਸ਼ਨ ਤੋਂ ਬਿਨਾਂ ਬੈਠੇ ਆ ਸਕੂਲਾਂ ਵਿੱਚ। ਵਾਹਿਗੁਰੂ ਵਾਹਿਗੁਰੂ।
ਨਾ ਮੈਨੂੰ ਜ਼ਮੀਨ ਦਿਓ, ਨਾ ਮੈਨੂੰ ਪੈਸੇ ਦਿਓ, ਮੈਂ ਤੁਹਾਨੂੰ ਸਿਖਾ ਦੇਣਾ ਵਾ। ਤੁਸੀਂ ਦਸ ਪੰਦਰਾਂ ਸਾਲ ਲਈ ਪੱਟਾ ਦੇ ਦਿਓ ਇੱਕ ਲਿਖ ਕੇ, ਤੇ ਆਓ ਤੁਹਾਡੇ ਪਿੰਡਾਂ ਦੇ ਬੱਚੇ, ਤੁਹਾਡੇ ਪਿੰਡਾਂ ਦੀਆਂ ਗੁੱਡੀਆਂ ਜਿਨ੍ਹਾਂ ਤੁਸੀਂ ਬੀਐਡ ਐਮਐਡ ਕਰਾਤੀ ਹੈ, ਨੌਕਰੀ ਕੋਈ ਨਹੀਂ ਮਿਲਦੀ। ਅਸੀਂ ਦਸ ਹਜ਼ਾਰ ਰੁਪਏ ਮਹੀਨੇ ਸ਼ੁਰੂ ਕਰਦੇ ਹਾਂ, ਉਹਨਾਂ ਨੂੰ ਟ੍ਰੇਨਿੰਗ ਲੁਧਿਆਣੇ ਮਿਲਦੀ ਹੈ। ਮੇਰਾ ਲੁਧਿਆਣਾ ਸਕੂਲ ਦੁਨੀਆ ਮਸ਼ਹੂਰ ਸਕੂਲ ਹੈ।
ਹਾਂਜੀ, ਮੈਂ ਲੁਧਿਆਣੇ ਜਾ ਕੇ ਆਇਆ ਜੀ, ਮੈਂ ਲੁਧਿਆਣੇ।
ਹਾਂ, ਉੱਥੇ ਆਪਾਂ ਬੱਚਿਆਂ ਨੂੰ ਟ੍ਰੇਨਿੰਗ ਲੈਣੀ ਹੈ। ਟੀਚਰ ਟੀਚਰ ਤੁਹਾਡੀਆਂ, ਬੱਚੇ ਵੀ ਤੁਹਾਡੇ, ਤੇ ਸਕੂਲ ਵੀ ਤੁਹਾਡਾ, ਤੇ ਤੁਹਾਨੂੰ ਚਲਾਉਣਾ ਆ ਜਾਏਗਾ। ਐਸੀ ਗੱਲ ਹੀ ਕੋਈ ਨਹੀਂ। ਮੈਂ ਸਕੂਲ ਖੋਲੀਏ ਰੱਜ ਕੇ ਔਰ ਫ੍ਰੀ ਸਕੂਲ ਖੋਲ
ਪੰਜਾਬ ਦੇ ਵਿੱਚ ਫ੍ਰੀ ਐਜੂਕੇਸ਼ਨ ਅੱਠ ਸਕੂਲ ਚੱਲ ਰਹੇ ਨੇ ਜਿੱਥੇ ਬੱਚੇ ਫ੍ਰੀ ਐਜੂਕੇਸ਼ਨ ਲੈ ਰਹੇ ਨੇ। ਉਸ ਸੰਸਥਾ ਨੂੰ ਕੌਣ ਚਲਾ ਰਿਹਾ ਹੈ? ਮੇਰੇ ਨਾਲ ਨੇ ਜਸਵਿੰਦਰ ਸਿੰਘ ਜੀ ਖਾਲਸਾ, ਇੰਗਲੈਂਡ ਵਾਲੇ, ਭਿਖਾਰੀ ਤੋਂ ਰਾਜਾ। ਤੁਸੀਂ ਮੇਰੀ ਵੀਡੀਓ ਦੇਖੀ ਹੋਣੀ ਆ, ਬਹੁਤ ਚੱਲੀ ਆ, ਤੁਸੀਂ ਬਹੁਤ ਪਿਆਰ ਦਿੱਤਾ। ਕਿਵੇਂ ਬਣੇ ਭਿਖਾਰੀ ਤੋਂ ਰਾਜਾ ਜਸਵਿੰਦਰ ਸਿੰਘ ਜੀ ਖਾਲਸਾ? ਬਾਬਾ ਜੀ, ਅੱਜ ਕੈਨੇਡਾ ਦੀ ਧਰਤੀ ਤੋਂ ਫੇਰ ਦੁਬਾਰਾ ਪਹੁੰਚੇ ਹੋ, ਕੀਰਤਨ ਦਰਬਾਰ ਚੱਲ ਰਿਹਾ ਹੈ, ਸੰਗਤਾਂ ਦਾ ਕਿਵੇਂ ਦਾ ਰਿਸਪੌਂਸ ਮਿਲਿਆ ਆਪਣੇ ਪ੍ਰੋਜੈਕਟ ਨੂੰ?
ਜੀ। ਸੰਗਤ ਤਾਂ ਦੇਖੋ ਜੀ, ਇੱਥੇ ਮੈਂ ਆਪ ਦੇਖ ਰਿਹਾ ਕਿ ਮੈਨੂੰ ਮੂਰਖ ਕਾਰੇ ਲਾਇਆ, ਕੁਝ ਆਂਦਾ ਜਾਂਦਾ ਤਾਂ ਹੈ ਨਹੀਂ, ਪਰ ਜਿਸ ਤਰੀਕੇ ਨਾਲ ਤਕਰੀਬਨ ਅੱਠ ਦਸ ਹਜ਼ਾਰ ਸੰਗਤ ਬੈਠੀ ਅੰਦਰ ਮੇਰੇ ਵੱਲ ਦੇਖਦੀ ਪਈ ਸੀ, ਫਿਰ ਮੈਂ ਨਹੀਂ ਬੋਲਦਾ ਸੀ, ਗੁਰੂ ਬੁਲਵਾਉਂਦਾ ਹੈ, ਇਹ ਗੁਰੂ ਸਾਹਿਬ ਬੁਲਵਾਉਂਦੇ ਆ, ਕਿਉਂਕਿ ਮੇਰੇ ਕੋਲ ਸੱਚ ਆਪੇ ਹੀ ਨਿਕਲਦਾ ਹੈ, ਕਿਉਂਕਿ ਮੇਰੇ ਅੰਦਰ ਦਰਦ ਹੈ ਆਪਣੀ ਕੌਮ ਦੇ ਬੱਚਿਆਂ ਵਾਸਤੇ।
ਜੀ ਜੀ
ਪਨੀਰੀ ਸੰਭਾਲੀਏ। ਅੱਜ ਆਪਾਂ ਲੰਗਰ ਲਾਈ ਜਾ ਰਹੇ ਹਾਂ, ਰੁਮਾਲੇ ਚੜਾਈ ਜਾ ਰਹੇ ਹਾਂ, ਸਾੜੀ ਜਾ ਰਹੇ ਹਾਂ, ਸਭ ਕੁਝ ਕਰਨਾ ਹੈ, ਕੋਈ ਮਰਿਆਦਾ ਨਹੀਂ ਤੋੜਨੀ, ਪਰ ਆਪਣੇ ਗਰੀਬ ਬੱਚਿਆਂ ਨੂੰ, ਲੋੜਵੰਦ ਬੱਚਿਆਂ ਦੀ ਵੀ ਬਾਂਹ ਪਕੜ ਕੇ ਇਹਨਾਂ ਨੂੰ ਪੜ੍ਹਾਈਆਂ ਕਰਾ ਦਈਏ। ਕਿਸੇ ਕੋਲੋਂ ਪੈਸੇ ਮੈਂ ਨਹੀਂ ਮੰਗਦਾ।
ਜੀ
ਬੱਚੇ ਦਾ ਟੈਲੀਫੋਨ ਨੰਬਰ ਲੈ ਲਓ, ਐਡਰੈਸ ਲੈ ਲਓ, ਵੀਹ ਪੱਚੀ ਡਾਲਰ ਮਹੀਨੇ ਦਾ ਬੱਚਾ ਪੜ੍ਹ ਜਾਂਦਾ ਹੈ, ਤੇ ਆਪਾਂ ਇੱਕ ਇੱਕ ਦੋ ਦੋ ਬੱਚਿਆਂ ਨੂੰ ਪੜ੍ਹਾ ਦਈਏ ਔਰ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਈਏ, ਕਿਉਂਕਿ ਪੰਜਾਬ ਵਿੱਚ ਮੈਂ ਦੇਖਿਆ ਸਾਨੂੰ ਖਤਮ ਕਰਨ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ।
ਜੀ
ਉਹਨਾਂ ਨੂੰ ਆਪਣਾ ਕੰਮ ਕਰੀ ਜਾਣ ਦਈਏ, ਅਸੀਂ ਆਪਣਾ ਕੰਮ ਕਰੀਏ ਨਾ। ਔਰ ਦੇਖੋ ਆਪਾਂ ਗੁਰੂ ਨੂੰ ਮੰਨਦੇ ਹਾਂ, ਫਿਰ ਗੁਰੂ ਦੀ ਵੀ ਮੰਨੀਏ, ਤੇ ਗੁਰੂ ਦਾ ਹੁਕਮ ਹੀ ਹੈ ਨਾ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮਾਨ
ਉਹਨਾਂ ਨੇ ਖਾਲੀ ਮੱਥੇ ਟੇਕਣ ਵਾਸਤੇ ਨਹੀਂ ਸੀ ਕਿਹਾ, ਆਪਾਂ ਉਹਨੂੰ ਪੜ੍ਹ ਕੇ ਜੀਵਨ ਦੀ ਜਾਂਚ ਲੈਣੀ ਹੈ।
ਜੀ ਜੀ
ਹੁਣ ਬੱਚਿਆਂ ਨੂੰ ਸਮਝਾਉਣਾ ਮੈਨੂੰ ਤਾਂ ਆਸਾਨ ਲੱਗਦਾ ਕਿ ਬੱਚਿਓ, ਮੈਂ ਦੂਜੀ ਕਲਾਸ ਪੜ੍ਹਦਾ ਸੀ, ਸੱਤ ਸਾਲ ਦਾ ਸੀ, ਚੌਥੀ ਨੌ ਸਾਲ ਦਾ, ਬਾਰ੍ਹਵੀਂ ਕਰਕੇ ਅਠਾਰਾਂ ਉੱਨੀ ਸਾਲ ਦਾ ਇੰਗਲੈਂਡ ਚਲਾ ਗਿਆ। ਅੱਜ ਮੈਂ ਅਠੱਤਰ ਸਾਲ ਦਾ। ਤੁਹਾਡਾ ਜੀਵਨ ਤਾਂ ਸੌ ਸੌ ਸਾਲ ਹੈ, ਤੁਸੀਂ ਸੌ ਸੌ ਸਾਲ ਜਾਣਾ ਤੇ ਗੁਰੂ ਗ੍ਰੰਥ ਸਾਹਿਬ ਤੋਂ ਜੀਵਨ ਦੀ ਜਾਂਚ ਮਿਲਦੀ ਹੈ।
ਜੀ।
ਔਰ ਬੜੀ ਸਿੰਪਲ ਜਿਹੀ ਗੱਲ ਹੈ, ਮਹਾਰਾਜ ਨੇ ਸਭ ਚਾਰ ਪੁੱਤਰ ਵਾਰ ਕੇ, ਸਰਬੰਸ ਵਾਰ ਕੇ ਇਹੀ ਤੇ ਹੁਕਮ ਦਿੱਤਾ ਸੀਗਾ, ਤੇ ਫਿਰ ਕਿਹਾ ਸੀ ਨਾ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਨਾ ਕੁਝ ਗੱਲਾਂ ਲਿਖੀਆਂ ਜਿਹਦੇ ਨਾ ਕਰਨਾ ਤੇ ਕੋਈ ਗੱਲਾਂ ਲਿਖੀਆਂ ਕਰ ਲਿਆ ਕਰਨਾ, ਤੇ ਮੈਂ ਕਿੱਥੇ ਹੋਵਾਂਗਾ? ਗੁਰ ਮੇਰੇ ਸੰਗ ਸਦਾ ਹੈ ਨਾਲੇ, ਮੈਂ ਤੁਹਾਡੇ ਨਾਲ ਹੀ ਹੋਇਆ ਕਰਾਂਗਾ। ਤੇ ਜਦੋਂ ਤੁਸੀਂ ਮੇਰਾ ਕਹਿਣਾ ਮੰਨਦੇ ਹੋਵੋਗੇ, ਫਿਰ ਜੋ ਮੰਗੇ ਠਾਕੁਰ ਆਪਣੇ ਤੇ ਸੋਈ। ਮੈਂ ਇੱਕ ਰੋਲ ਮਾਡਲ ਹਾਂ ਬੱਚਿਓ।
ਜੀ
ਘਰ ਮੰਗਿਆ ਘਰ ਮਿਲ ਗਿਆ, ਕਾਰ ਮੰਗੀ ਕਾਰ ਮਿਲ ਗਈ। ਇੱਕ ਲੋਲੀਪੌਪ ਖਰੀਦਣ ਜੋਗੇ ਪੈਸੇ ਨਹੀਂ ਸੀ ਹੁੰਦੇ, ਇੰਨੀ ਗਰੀਬੀ ਦੇਖੀ। ਪਰ ਭਿਖਾਰੀ ਤੋ ਰਾਜਾ ਇਹ ਪਰਮਾਤਮਾ ਬਣਾ ਸਕਦਾ ਹੈ। ਅੱਖਰ ਅੱਖਰ ਲਿਖਿਆ ਗੁਰੂ ਗ੍ਰੰਥ ਸਾਹਿਬ ਸੱਚ ਹੈਗਾ। ਸੋ ਮੈਂ ਇਹ ਮਹਾਰਾਜ ਦੀ ਕਿਰਪਾ ਨਾਲ ਪਿਛਲੇ ਪੰਦਰਾਂ ਸਾਲਾਂ ਤੋਂ ਗੁਰੂ ਦਾ ਹੁਕਮ ਮੰਨਦਾ ਹੋਇਆ ਹੀ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਵੰਡਣ ਅੱਜ ਕੈਨੇਡਾ ਆਇਆ ਵਾਂ। ਇੱਥੇ ਸੰਗਤਾਂ ਦਾ ਭਰਮਾਰ ਦੇਖ ਕੇ ਮੈਂ ਬੇਨਤੀ ਕਰਨ ਆਇਆ ਕਿ ਆਓ ਬਈ ਇੱਕ ਇੱਕ ਬੱਚੇ ਦੀ ਬਾਂਹ ਫੜ ਲਈਏ, ਵੀਹ ਪੱਚੀ ਡਾਲਰ ਮਹੀਨਾ, ਇੱਕ ਪੀਜ਼ਾ ਘੱਟ ਖਾ ਲਈਏ ਮਹੀਨੇ ਦਾ, ਬੱਚਾ ਪੰਜਾਬ ਦਾ ਪੜ੍ਹ ਜਾਂਦਾ। ਅੱਜ ਪੰਜਾਬ ਦੇ ਪਿੰਡਾਂ 'ਚ ਕੋਈ ਨਹੀਂ ਜਾਂਦਾ, ਤੇਰਾਂ ਹਜ਼ਾਰ ਪਿੰਡ, ਉੱਥੇ ਦੋ ਢਾਈ ਲੱਖ ਬੱਚਾ ਬੈਠਾ ਹੈ। ਹਾਏ ਸਾਡੀ ਕੋਈ ਬਾਂਹ ਫੜ ਕੇ ਸਾਨੂੰ ਪੜ੍ਹਾ ਦੇਵੇ। ਸੋ ਉਹ ਸੇਵਾ ਮੇਰੀ ਝੋਲੀ ਭਾਈ ਸਾਹਿਬ ਜਸਵੀਰ ਸਿੰਘ ਖਾਲਸਾ ਖੰਨੇ ਵਾਲੇ ਪਾ ਗਏ ਔਰ ਪੰਦਰਾਂ ਸਾਲਾਂ ਤੋਂ ਸੇਵਾ ਹੋ ਰਹੀ ਹੈ, ਜਿੱਥੇ ਅੱਠ ਫ੍ਰੀ ਸਕੂਲ ਚੱਲਦੇ ਪਏ ਆ ਔਰ ਛੇ ਹਜ਼ਾਰ ਬੱਚਾ, ਫੀਸਾਂ ਬੱਚੇ ਦੇ ਅਕਾਊਂਟ 'ਚ ਜਾਂਦੀਆਂ। ਬੱਚੇ ਦਾ ਟੈਲੀਫੋਨ ਨੰਬਰ ਤੁਹਾਨੂੰ ਮਿਲ ਜਾਏਗਾ। ਮੈਂ ਪੈਸੇ ਨਹੀਂ ਮੰਗਦਾ, ਅੱਜ ਧਰਮ ਦੇ ਨਾਂ ਤੇ ਲੁੱਟ ਖਸੁੱਟ ਬਹੁਤ ਹੋ ਰਹੀ ਹੈ।
ਜੀ
ਤੁਸੀਂ ਬੱਚੇ ਦੀਆਂ ਪੜ੍ਹਾਈਆਂ ਕਰਾ ਦਿਓ। ਬੱਚੇ ਨੂੰ ਵੀਹ ਪੱਚੀ ਡਾਲਰ ਗਏ ਆ ਤੇ ਪੁੱਛ ਲਓ ਬੇਟੇ ਮਿਲ ਗਏ? ਜੇ ਮਿਲ ਗਏ ਤਾਂ ਫਿਰ ਉਹ ਆਪਾਂ ਹੋਰਾਂ ਸੰਗਤਾਂ ਨੂੰ ਦੱਸੀਏ ਕਿ ਆਪਾਂ ਅੱਜ ਆਪਣੀ ਵਾਲੀ ਪਨੀਰੀ ਸੰਭਾਲੀਏ, ਕਿਉਂਕਿ ਵੀਰ ਜੀ ਦੋ ਦੋ ਸੌ ਸਾਲ ਚੱਲਣ ਵਾਲੇ ਗੁਰੂ ਘਰ ਤਾਂ ਬਣ ਗਏ, ਬੱਚਾ ਦਸ ਮਿੰਟ ਬਹਿੰਦਾ ਕੋਈ ਨਹੀਂ ਪਿਆ ਹੈ। ਚਲੋ ਅੰਗਰੇਜ਼ਾਂ ਨੇ ਪੰਜ ਸੱਤ ਸੌ ਸਾਲ ਰਾਜ ਤੇ ਵੇਖਿਆ ਸੀ, ਅੱਜ ਚਰਚਾਂ ਖਾਲੀ ਪਈਆਂ ਜੇ ਤੇ ਸ਼ਰਾਬਖਾਨੇ ਭਰੇ ਪਏ ਜੇ, ਪਰ ਅਸੀਂ ਕਿੰਨਾ ਕੁ ਰਾਜ ਵੇਖਿਆ ਜਿਹੜਾ ਕਿ ਅੱਜ ਗੁਰੂ ਘਰ ਤੇ ਹੀ ਸੋਨਾ ਪੱਥਰ ਲੱਗੀ ਜਾ ਰਿਹਾ।
ਜੀ ਜੀ
ਸਭ ਕੁਝ ਕਰਨਾ ਹੈ, ਹੀਰਿਆਂ ਦੇ ਰੁਮਾਲੇ ਵੀ ਥੋੜੇ ਆ। ਮੈਂ ਮਰਿਆਦਾ ਤੋੜਨ ਦੀ ਗੱਲ ਨਹੀਂ ਕਰਦਾ, ਪਰ ਅਸੀਂ ਬੱਚਿਆਂ ਦੀਆਂ ਪੜ੍ਹਾਈਆਂ ਵੀ ਕਰਾਈਏ ਔਰ ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ, ਕਿਉਂਕਿ ਸਾਡੇ ਮਾਤਾ ਪਿਤਾ ਕਰਦੇ ਸੀਗੇ। ਇਹ ਮੈਂ ਦੇਖਿਆ ਪਚਵੰਜਾ ਸੱਠ ਸਾਲ ਬਾਹਰ ਰਿਹਾ ਵਾਂ, ਪੰਜਾਬ ਜਾਣਾ, ਪਿੱਛੇ ਦੇਖਿਆ ਮਾਤਾ ਪਿਤਾ ਭੁੱਲ ਗਏ। ਇਨਸਾਨ ਭੁੱਲ ਜਾਂਦਾ, ਭੁੱਲਣ ਅੰਦਰ ਸਭ ਕੋ ਅਭੁੱਲ ਕਰ ਕਰਤਾਰ, ਤੇ ਭੁੱਲਿਆਂ ਨੂੰ ਵਾਪਸ ਲੈ ਕੇ ਆਣਾ। ਬਸ ਗੁਰੂ ਨੂੰ ਮੰਨਦੇ ਆ, ਗੁਰੂ ਦੀ ਨਹੀਂ ਮੰਨਦੇ। ਐਨੀ ਜੀ ਗੱਲ ਮੈਨੂੰ ਵੀਰ ਜੀ ਸਿਖਾ ਕੇ ਚਲੇ ਗਏ। ਤੇ ਜਿਸ ਦਿਨ ਤੋਂ ਮੈਂ ਗੁਰੂ ਦੀ ਮੰਨਣੀ ਸ਼ੁਰੂ ਕੀਤੀ ਤੇ ਇਸੇ ਦਰ ਤੋਂ ਥੋੜਾ ਮੰਗਿਆ, ਉਹਨੇ ਬਹੁਤਾ ਦਿੱਤਾ ਹੈ। ਦੇਣ ਵਾਲਾ ਨਹੀਂ ਥੱਕਿਆ, ਮੈਂ ਲੈਣ ਵਾਲਾ ਥੱਕ ਗਿਆ। ਸੋ ਮੈਂ ਤਾਂ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ, ਹਰ ਇੱਕ ਸੰਗਤ ਨੂੰ, ਕਿ ਬਈ ਆਓ ਆਪਾਂ ਗੁਰੂ ਸਾਹਿਬ ਨਾਲ ਵੀ ਜੁੜੀਏ ਤੇ ਆਪਣੀ ਆਉਣ ਵਾਲੀ ਪਨੀਰੀ ਸੰਭਾਲੀਏ। ਜਿੱਥੇ ਲੰਗਰ ਲਾਣੇ ਆ, ਗੁਰਦੁਆਰੇ ਬਣਾਉਣੇ ਆ, ਰੁਮਾਲੇ ਚੜਾਉਣੇ ਆ, ਉੱਥੇ ਇੱਕ ਇੱਕ ਬੱਚੇ ਦੀ ਬਾਂਹ ਫੜ ਕੇ ਪੜ੍ਹਾ ਦਈਏ। ਪਿੰਡਾਂ ਦੇ ਬੱਚੇ, ਪਿੰਡਾਂ 'ਚ ਕੋਈ ਨਹੀਂ ਜਾਂਦਾ, ਉੱਥੇ ਜਾ ਕੇ ਆਪਾਂ ਲੱਭ ਲੱਭ ਕੇ ਬੱਚੇ। ਸਾਡੀ ਵੈਬਸਾਈਟ ਦੇਖੋ, ਸਾਡੀ YouTube ਦੇਖੋ, Education punjab project, ਇਹ ਤੁਹਾਨੂੰ ਮਿਲ ਜਾਏਗਾ ਔਰ ਆ ਕੇ ਦੋ ਦੋ ਇੱਕ ਦੋ ਬੱਚਿਆਂ ਦੀ ਬਾਂਹ ਫੜ ਲਵੋ।
ਜੀ ਜੀ
ਔਰ ਇੰਨਾ ਕੋਈ ਕਹਿੰਦੇ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ ਵੀ, ਔਰ ਮਹਾਰਾਜ ਮਿਹਰ ਕਰਨ, ਕਿਉਂਕਿ ਮੇਰੇ ਅੰਦਰ ਦਰਦ ਹੈ ਆਪਣੀ ਕੌਮ ਵਾਸਤੇ। ਇਹ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਹੈ, ਕਿਉਂਕਿ ਮੈਂ ਇੰਗਲੈਂਡ ਗਿਆ ਸੀਗਾ ਔਰ ਮੈਨੂੰ ਨੌਕਰੀ ਅੰਗਰੇਜ਼ ਨਹੀਂ ਦਿੰਦੇ ਸੀ। ਅੱਜ ਇੱਕ ਸੌ ਪੰਜ ਅੰਗਰੇਜ਼ ਆਪਣੇ ਕੋਲ ਨੌਕਰੀ ਕਰਦੇ ਆ। ਗੁਰੂ ਦੀ ਵਡਿਆਈ ਹੈ ਕਿ ਗੁਰੂ ਦਾ ਹੁਕਮ ਮੰਨਿਆ ਬਸ। ਸੋ ਮੇਰੇ ਬੱਚੇ ਵੀ ਇਹੀ ਕੁਝ ਕਰਦੇ, ਬੱਚਿਆਂ ਨੂੰ ਵੀ ਸਿਖਾਇਆ। ਸੋ ਮਹਾਰਾਜ ਦੀ ਕਿਰਪਾ ਸਾਰੀ।
ਮਹਾਰਾਜ ਨੇ ਕਿਰਪਾ ਕੀਤੀ ਆ ਨਾ ਵਾਹਿਗੁਰੂ ਨੇ, ਹਨਾ ਜੀ?
ਵੀਰ ਜੀ ਕਿਰਪਾ, ਵੀਰ ਵੀਰ ਜੀ ਵੀਰ ਜੀ ਕਿਰਪਾ ਦੇਖੋ ਕਰਨ ਵਾਸਤੇ ਨਾ ਉਹੀ ਨਾ, ਜਿਵੇਂ ਸਕੂਲ ਦੀ ਪੜ੍ਹਾਈ ਕਰਦੇ ਆ ਬੱਚੇ, ਮੈਂ ਪੁੱਛਿਆ ਬੱਚਿਓ ਤੁਸੀਂ ਤਿਆਰੀ ਕਰਕੇ ਜਾਂਦੇ ਹੋ, ਇਮਤਿਹਾਨ ਹੁੰਦਾ?
ਪਰ ਪਰ ਮਿਹਨਤ ਕਿੰਨੀ ਕਰਨੀ ਪਈ ਹੈ ਚੀਜ਼ ਦੇ ਪਿੱਛੇ ਅੱਜ?
ਕਹਿੰਦੇ ਹਾਂ। ਫਿਰ ਸਹੀ ਜਵਾਬ ਦਿੰਦੇ ਹੋ, ਪਾਸ ਹੋ ਜਾਂਦੇ ਹੋ। ਤੇ ਇਦਾਂ ਹੀ ਬਸ ਕਰਦੇ ਕਰਦੇ ਆਪਾਂ ਗੁਰੂ ਦਾ ਹੁਕਮ ਮੰਨਾਂਗੇ ਤੇ ਫਿਰ ਮੈਂ ਤਾਂ ਘਰ ਮੰਗਿਆ, ਘਰ ਮਿਲ ਗਿਆ, ਕਾਰ ਮੰਗੀ, ਕਾਰ ਮਿਲ ਗਈ, ਕਾਰੋਬਾਰ ਮੰਗਿਆ, ਕਾਰੋਬਾਰ ਮਿਲ ਗਿਆ, ਸ਼ਾਦੀ ਹੋ ਗਈ, ਬੇਟਾ ਮੰਗਿਆ, ਬੇਟਾ ਮਿਲ ਗਿਆ। ਉਹ ਦਿੰਦਾ ਹੈ, ਉਹਦਾ ਹੁਕਮ ਨਹੀਂ ਮੰਨਿਆ ਜਾ ਰਿਹਾ। ਅਸੀਂ ਗੁਰੂ ਨੂੰ ਬਹੁਤ ਮੰਨਦੇ ਪਏ ਹਾਂ। ਮੈਂ ਹੁਣ ਇੱਥੇ ਕਿਹਾ ਸੀ ਨਾ, ਸਾਰੀ ਸੰਗਤ ਝੂਮਣ ਲੱਗ ਪੈਂਦੀ ਹੈ, ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਦਾ ਜਾਏ, ਸਾਰੀ ਸੰਗਤ ਝੂਮਦੀ ਹੈ। ਪਰ ਫਿਰ ਦੇਖੋ, ਫਿਰ ਕਹਿ ਦਿੰਦੇ ਆ ਜੀ ਬਾਬਾ ਦਿੰਦਾ ਕੁਛ ਨਹੀਂ, ਕਿਉਂਕਿ ਸ਼ਾਮ ਨੂੰ ਇੱਕ ਮੰਮੀ ਬੱਚੇ ਉਹ ਤੁਹਾਡੀ ਬਿਊਟੀ ਪਾਰਲਰ ਚਲ ਜਾਂਦੀ ਹੈ ਤੇ ਪਾਪਾ ਤੁਹਾਡੇ ਨਾਈ ਦੁਕਾਨ ਤੇ ਬਹਿ ਜਾਂਦੇ ਆ। ਫਿਰ ਕਹਿੰਦੇ ਬਾਬਾ ਦਿੰਦਾ ਕੋਈ ਨਹੀਂ, ਦੇਣ ਵਾਲੇ ਘਰ ਘਾਟਾ ਨਹੀਂ ਹੈ। ਅੱਛੇ ਬੱਚੇ ਨੂੰ ਮਾਂ ਪਿਓ ਸਭ ਕੁਝ ਦਿੰਦਾ। ਜਿਵੇਂ ਮੈਂ ਹੁਣੇ ਵੀ ਕਿਹਾ ਕਿ ਭਾਈ ਤੁਮ ਮਾਤ ਪਿਤਾ ਬਾਰਕ ਤੇਰੇ, ਇਹ ਖਾਲੀ ਕਹਿਣਾ ਨਹੀਂ ਹੈ, ਅਸਲੀ ਮਾਂ ਪਿਓ ਹੀ ਹੈ, ਇਹਨੇ ਸਦਾ ਰਹਿਣਾ।
ਠੀਕ ਹੈ ਜੀ ਜੀ।
ਇਹ ਬਾਕੀ ਭੇਜੇ ਉਹਦੇ ਭੇਜੇ ਮੇਰੇ ਚਲੇ ਗਏ, ਆਪਣਾ ਫਰਜ਼ ਨਿਭਾ ਕੇ ਭੁੱਲ ਗਏ ਵਿਚਾਰੇ। ਤੇ ਮੈਂ ਬੱਚਿਆਂ ਦਾਦਾ ਨਾਨਾ ਬਣ ਕੇ ਤੇ ਬੱਚਿਆਂ ਨੂੰ ਇਸ ਪਾਸੇ ਲਾ ਕੇ ਸਿਰਫ ਜਪਜੀ ਸਾਹਿਬ ਦੇ ਪਾਠ ਤੋਂ ਸ਼ੁਰੂ ਕਰਾਉਣਾ, ਤੇ ਫਿਰ ਬੱਚੇ ਆਪਣਾ ਵੱਡੀ ਵੱਡੀਆਂ ਪੜ੍ਹਾਈਆਂ ਕਰਦੇ ਪਏ ਨੇ। ਅੱਜ ਮੈਂ ਦੇਖਿਆ ਮੇਰੇ ਕੋਲ ਦੋ ਲੱਖ ਬੱਚਾ ਹੈ। ਪਾਪਾ ਨੇ ਸ਼ਰਾਬ ਛੱਡਤੀ, ਵੀਰੇ ਨੇ ਕੇਸ ਰੱਖ ਲਏ, ਮੰਮੀ ਦੀ ਕੈਂਸਰ ਹੋਈ ਬਿਮਾਰੀ ਠੀਕ ਹੋ ਗਈ। ਇਹ ਸਾਰੇ ਬੱਚੇ YouTube ਤੇ ਪਏ ਹੋਏ ਸਾਡੀ Education punjab project ਤੇ। ਬੱਚਿਆਂ ਨੂੰ ਮੈਂ ਸਾਰੇ ਦੁਨੀਆ ਨੂੰ ਕਹਿੰਦਾ ਵਾਂ, ਆਓ ਵੇਖੀਏ, ਔਰ ਵੈਬਸਾਈਟ ਖੋਲੋਗੇ ਉੱਥੇ ਬੱਚੇ ਮਿਲ ਜਾਂਦੇ ਆ। ਇੱਕ ਇੱਕ ਬੱਚੇ ਦੀ ਬਾਂਹ ਫੜ ਕੇ ਪੜ੍ਹਾਈਆਂ ਕਰਾ ਦਿਓ, ਬਸ ਇਹੀ ਸਾਡੀ ਇੱਕ ਬੇਨਤੀ ਹੈ ਸਾਰਿਆਂ ਨੂੰ। ਬਾਕੀ ਮੈਂ ਤਾਂ ਇਹੀ ਕਹਾਂਗਾ, ਅਰਦਾਸ ਹੀ ਕਰੀਦੀ ਹੈ, ਇਹ ਜਿੱਥੇ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਹੈ, ਜਿਹੜੇ ਅੰਗਰੇਜ਼ ਮੈਂ ਨੌਕਰੀ ਨਹੀਂ ਦਿੰਦੇ ਸੀ, ਅੱਜ ਉਹ ਮੇਰੇ ਕੋਲ ਆ ਕੇ ਨੌਕਰੀਆਂ ਮੰਗਦੇ ਆ। ਇਹ ਮੇਰੇ ਗੁਰੂ ਦੀ ਵਡਿਆਈ ਹੈ।
ਬਾਬਾ, ਇੱਕ ਨਾ ਮੇਰਾ ਛੋਟਾ ਜਿਹਾ ਸਵਾਲ ਲੈਣਾ ਜਾਂਦੇ ਜਾਂਦੇ, ਅੱਠ ਸਕੂਲ punjab 'ਚ ਹੁਣ ਚੱਲ ਰਹੇ ਨੇ, ਟਾਰਗੇਟ ਕੀ ਹੈ?
ਹਾਂਜੀ, ਸੌ ਸਕੂਲ, ਸੌ ਸਕੂਲ, ਸੌ ਸਕੂਲ ਖੋਲ੍ਹਣੇ ਆ ਘੱਟੋ ਘੱਟ, ਜੇ ਮੈਂ ਮਹਾਰਾਜ ਨੇ ਪੰਜ ਸੱਤ ਸਾਲ ਹੋਰ ਦਿੱਤੇ, ਪਹਿਲੇ ਵੀਹ ਸਕੂਲ ਹੀ ਖੋਲ੍ਹਣੇ ਥੋੜ੍ਹੇ ਜਿਹੇ ਔਖੇ ਲੱਗ ਰਹੇ ਆ।
ਜਿਵੇਂ ਤੁਸੀਂ ਕਿਹਾ ਬਹੁਤ ਬੱਚੇ ਐਜੂਕੇਸ਼ਨ ਤੋਂ ਬਿਨਾਂ ਬੈਠੇ ਆ ਸਕੂਲਾਂ ਵਿੱਚ। ਵਾਹਿਗੁਰੂ।
ਜਿਸ ਦਿਨ ਸਕੂਲ ਖੁੱਲ੍ਹ ਗਏ, ਕਿ ਹੁਣ ਅੱਜ ਵੀਰ ਜੀ ਹਰ ਪ੍ਰਚਾਰਕ ਵੀ ਕਹਿਣ ਲੱਗ ਪਿਆ ਕਿ ਐਜੂਕੇਸ਼ਨ ਤੇ ਇਹਦਾ ਐਜੂਕੇਸ਼ਨ ਲੰਗਰ ਹੈ ਨਾ, ਲੰਗਰ ਆ ਬੜੇ ਲੱਗ ਰਹੇ, ਪਰ ਐਜੂਕੇਸ਼ਨ ਲੰਗਰ ਲਾਣਾ ਹੈ।
ਹਾਂ, ਐਜੂਕੇਸ਼ਨ। ਹੂੰ
ਸੋ ਫਿਰ ਮੇਰਾ ਖਿਆਲ ਹੈ ਜ਼ਰੂਰ ਪੱਕੀ ਗੱਲ ਹੈ ਕਿ ਆਪੇ ਸੰਗਤ ਦਾ ਮਨ ਚ ਆਏਗਾ। ਤੇ ਫਿਰ ਆਪਾਂ ਨਾ ਮੈਂ ਜ਼ਮੀਨ ਮੰਗਦਾ, ਨਾ ਮੈਂ ਬਿਲਡਿੰਗ ਮੰਗਦਾ, ਨਾ ਮੈਂ ਪੈਸੇ ਮੰਗਦਾ। ਇਹਨਾਂ ਨੂੰ ਗੁਰਦੁਆਰਾ ਵੱਡਾ ਕਰਨਾ ਹੋਵੇ ਝੱਟ ਪੈਸੇ ਇਕੱਠੇ ਕਰ ਲੈਂਦੇ ਆ, ਲੰਗਰ ਹਾਲ ਵੱਡਾ ਕਰਨਾ ਹੋਵੇ ਝੱਟ ਪੈਸੇ ਇਕੱਠੇ ਕਰ ਲੈਂਦੇ ਆ, ਤੇ ਉਸ ਵੱਡਾ ਸਮਾਨ ਕਰਨਾ ਪਿਆ। ਪਰ ਇਹਨਾਂ ਨੂੰ ਨਹੀਂ ਪਤਾ ਐਜੂਕੇਸ਼ਨ ਦੀ ਲੋੜ ਹੈ ਤੇ ਉਹਦੇ ਲਈ ਸਕੂਲ ਕਿਵੇਂ ਚਲਾਉਣਾ ਹੈ।
ਜੀ।
ਤੇ ਉਹਦੇ ਲਈ ਫਿਰ ਮੈਂ ਜਾ ਕੇ ਕਹਿ ਦੇਣਾ ਵਾ, ਨਾ ਮੈਨੂੰ ਜ਼ਮੀਨ ਦਿਓ, ਨਾ ਮੈਨੂੰ ਪੈਸੇ ਦਿਓ, ਮੈਂ ਤੁਹਾਨੂੰ ਸਿਖਾ ਦੇਣਾ ਵਾ। ਤੁਸੀਂ ਦਸ ਪੰਦਰਾਂ ਸਾਲ ਲਈ ਪੱਟਾ ਦੇ ਦਿਓ ਇੱਕ ਲਿਖ ਕੇ, ਤੇ ਆਓ ਤੁਹਾਡੇ ਪਿੰਡਾਂ ਦੇ ਬੱਚੇ, ਤੁਹਾਡੇ ਪਿੰਡਾਂ ਦੀਆਂ ਗੁੱਡੀਆਂ ਜਿਨ੍ਹਾਂ ਤੁਸੀਂ ਬੀਐਡ ਐਮਐਡ ਕਰਾਤੀ ਹੈ, ਨੌਕਰੀ ਕੋਈ ਨਹੀਂ ਮਿਲਦੀ। ਅਸੀਂ ਦਸ ਹਜ਼ਾਰ ਰੁਪਏ ਮਹੀਨੇ ਸ਼ੁਰੂ ਕਰਦੇ ਹਾਂ, ਉਹਨਾਂ ਨੂੰ ਟ੍ਰੇਨਿੰਗ ਲੁਧਿਆਣੇ ਮਿਲਦੀ ਹੈ। ਮੇਰਾ ਲੁਧਿਆਣਾ ਸਕੂਲ ਦੁਨੀਆ ਮਸ਼ਹੂਰ ਸਕੂਲ ਹੈ।
ਹਾਂਜੀ, ਮੈਂ ਲੁਧਿਆਣੇ ਜਾ ਕੇ ਆਇਆ ਜੀ, ਮੈਂ ਲੁਧਿਆਣੇ
ਹਾਂ, ਉੱਥੇ ਆਪਾਂ ਬੱਚਿਆਂ ਨੂੰ ਟ੍ਰੇਨਿੰਗ ਲੇਡੀ ਟੀਚਰ ਟੀਚਰ ਤੁਹਾਡੀਆਂ, ਬੱਚੇ ਵੀ ਤੁਹਾਡੇ ਤੇ ਸਕੂਲ ਵੀ ਤੁਹਾਡਾ, ਤੇ ਤੁਹਾਨੂੰ ਚਲਾਉਣਾ ਆ ਜਾਏਗਾ, ਐਸੀ ਗੱਲ ਹੀ ਕੋਈ ਨਹੀਂ। ਮੈਂ ਸਕੂਲ ਖੋਲੀਏ ਰੱਜ ਕੇ, ਔਰ ਫ੍ਰੀ ਸਕੂਲ ਖੋਲੀਏ, ਕਿਉਂਕਿ ਬਾਹਰ ਮੈਂ ਜਾਂਦਾ ਵਾ ਨਾ, ਦੁਨੀਆ ਜਾਣਾ, ਮੈਂ ਯੂਰਪ ਜਾਣਾ, ਕੈਨੇਡਾ, ਅਮਰੀਕਾ ਜਾਣਾ, ਸੰਗਤ ਬੱਚੇ ਚੁਣ ਲੈਂਦੀ ਹੈ।
Free school
ਲਓ ਇੱਕ ਇੱਕ ਬੱਚੇ ਦੀ ਬਾਂਹ ਫੜ ਲਓ। ਹਾਂ, ਬੱਚੇ ਫ੍ਰੀ ਆਪਾਂ ਬਣਾਉਂਦੇ ਆ ਔਰ ਪੂਰੇ ਪੂਰੇ ਪੈਸੇ ਬੱਚੇ ਨੂੰ ਜਾਂਦੇ ਆ। ਇੱਕ ਇਹ ਸੇਵਾ ਮੇਰੇ ਤੋਂ ਕਰਾਉਂਦੇ।
ਜੀ। ਵਾਹਿਗੁਰੂ ਜੀ। ਜਿਹੜੇ ਵੀਡੀਓ ਦੇਖ ਰਹੇ ਹੋ ਸੰਗਤ ਜੀ, ਸੰਸਥਾ ਦਾ ਨੰਬਰ ਅਸੀਂ ਡਿਸਪਲੇ ਤੇ ਪਾ ਦਿੰਨੇ ਆ। ਟਾਰਗੇਟ ਆ ਆਉਣ ਵਾਲੇ ਸਮੇਂ ਵਿੱਚ ਸੌ ਸਕੂਲ punjab ਦੇ ਵਿੱਚ, ਸਕੂਲ ਸੌ ਸਕੂਲ ਜਿਹਦੇ ਵਿੱਚ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਊਗੀ। ਵਾਹਿਗੁਰੂ ਜਲਦੀ ਕਰੇ ਪ੍ਰਮਾਤਮਾ, ਸਾਡੇ ਸਾਰੇ ਬੱਚੇ ਪੜ੍ਹ ਲਿਖ ਜਾਣ ਤੇ ਤਰੱਕੀਆਂ ਬੁਲੰਦੀਆਂ ਹਾਸਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਅੰਕਲ ਜੀ। ਵੀਰੇ, ਕਿੰਨੇ ਦਿਨ ਤੋਂ ਇੱਥੇ ਆਪਾਂ ਮਤਲਬ ਬੱਚੇ ਅਡਾਪਟ ਕਰ ਰਹੇ ਨੇ, ਸੰਗਤਾਂ ਦਾ ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਵੀਰੇ, ਆਪਾਂ ਨੂੰ ਅੱਜ ਤੀਜਾ ਦਿਨ ਹੈ ਤੇ ਸੰਗਤਾਂ ਦਾ ਬਹੁਤ ਵਧੀਆ ਰਿਸਪੌਂਸ ਆ, ਕਿਉਂਕਿ ਸਾਡਾ ਇੱਕ ਹੀ ਹੋਕਾ ਹੈ ਕਿ ਆਓ ਰਲ ਮਿਲ ਕੇ ਪੰਜਾਬ ਦੇ ਗਰੀਬ ਘਰ ਦੇ ਬੱਚੇ ਪੜ੍ਹਾ ਦਈਏ।
ਜੀ ਜੀ ਹੂੰ
ਜਿੰਨਾ ਤੁਸੀਂ ਦਸਵੰਧ ਦੇਣਾ ਚਾਹੋ, ਡਾਇਰੈਕਟ ਬੱਚੇ ਵਾਸਤੇ ਸੰਸਥਾ ਨੂੰ ਦੇ ਸਕਦੇ ਹੋ ਤੇ ਸੰਸਥਾ ਤੁਹਾਡਾ ਪੂਰੇ ਦੇ ਪੂਰੇ ਪੈਸੇ ਬੱਚੇ ਦੇ ਖਾਤੇ 'ਚ ਪਾ ਕੇ ਤੁਹਾਨੂੰ ਬੱਚੇ ਦਾ ਫੋਨ ਨੰਬਰ ਦੇ ਸਕਦੇ ਹੋ।
ਜੀ
ਬੱਚੇ ਨਾਲ ਗੱਲ ਵੀ ਕਰੋ, ਕਦੀ ਇੰਡੀਆ ਦੇ ਬੱਚੇ ਨੂੰ ਮਿਲ ਕੇ ਵੀ ਆ ਸਕਦੇ ਹੋ।
ਹੂੰ ਹੂੰ ਕੀ ਬਾਤ ਹੈ, ਹਾਂ।
ਤੁਹਾਨੂੰ ਸਾਲ ਦੇ ਵਿੱਚ ਜਿਵੇਂ ਜਿਵੇਂ ਬੱਚੇ ਪੇਪਰ ਦਿੰਦੇ ਆ, ਉਹਦੇ ਰਿਜ਼ਲਟ ਤੁਹਾਡੇ ਈਮੇਲ 'ਤੇ ਆਉਂਦੇ ਰਹਿਣਗੇ।
ਠੀਕ ਹੈ ਜੀ।
ਤੁਹਾਡੇ ਬੇਸ ਤੇ ਅਸੀਂ ਬੱਚੇ ਨੂੰ ਹਰ ਮਹੀਨੇ ਮਿਲਦੇ ਆ, ਚੈੱਕ ਕਰਦੇ ਆ ਜਿਹੜੀ ਡੋਨੇਸ਼ਨ ਤੁਸੀਂ ਸਾਨੂੰ ਭੇਜੀ ਸੀਗੀ ਬੱਚੇ ਵਾਸਤੇ, ਕੀ ਬੱਚੇ ਨੇ ਸਹੀ ਵਰਤੀ ਵੀ ਹੈ।
ਹੂੰ ਜੀ ਜੀ
ਤੇ ਸਾਰਾ ਕੁਝ ਐਜੂਕੇਟ punjab project ਤੁਹਾਡੇ ਵੱਲੋਂ ਸੇਵਾ ਕਰਦਾ ਜੀ।
ਜੀ
ਸਾਡਾ ਇਹੀ ਹੋਕਾ ਜੀ, ਰਲ ਮਿਲ ਕੇ ਪੰਜਾਬ ਦੇ ਪਿੰਡਾਂ ਦੇ ਬੱਚੇ ਜਿਹੜੇ ਪੜ੍ਹਾਈ ਕਰਨਾ ਚਾਹੁੰਦੇ ਆ, ਮਾਪੇ ਨਹੀਂ ਪੜ੍ਹਾ ਪਾਉਂਦੇ, ਆਓ ਆਪਣਾ ਕੀਮਤੀ ਦਸਵੰਧ ਉਹਨਾਂ ਬੱਚਿਆਂ ਲਈ ਦੇ ਕੇ ਉਹਨਾਂ ਬੱਚਿਆਂ ਨੂੰ ਪੜ੍ਹਾ ਦਈਏ ਵੀਰ ਜੀ।
ਜੀ। ਹੁਣ ਆਪਣੇ ਪੰਜਾਬ 'ਚ ਕਿੰਨੇ ਸਕੂਲ ਚੱਲਦੇ ਜਿਹੜੇ ਜਿੱਥੇ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਹੈ ਬੱਚਿਆਂ ਨੂੰ?
ਵੀਰ ਜੀ, ਫਿਲਹਾਲ ਆਪਣੇ ਅੱਠ ਫ੍ਰੀ ਸਕੂਲ ਚੱਲ ਰਹੇ ਆ ਤੇ ਅੱਠ ਸਕੂਲ, ਤੇ ਸਾਡਾ ਹੁਣ ਟੀਚਾ ਹੈ ਹੁਣ ਅਗਲੇ ਸਾਲ ਤੱਕ ਗੁਰੂ ਮਹਾਰਾਜ ਕਿਰਪਾ ਕਰਨ ਤਿੰਨ ਤੋਂ ਚਾਰ ਸਕੂਲ ਹੋਰ ਵੱਖਰੇ ਵੱਖਰੇ ਇਲਾਕਿਆਂ 'ਚ ਕਿ ਉਹ ਖੋਲ੍ਹੇ ਜਾਣ, ਤਾਂ ਕਿ ਜਿਹੜੇ ਗਰੀਬ ਘਰ ਦੇ ਬੱਚੇ ਆ ਉਹਨਾਂ ਨੂੰ ਕੁਆਲਿਟੀ ਐਜੂਕੇਸ਼ਨ ਨਾਲ ਪ੍ਰੋਵਾਈਡ ਕਰਾਈ ਜਾਏ ਭਾਜੀ।
ਅੱਠ ਸਕੂਲ, ਠੀਕ ਹੈ ਜੀ। ਜੀ ਜੀ। ਤੇ ਬਾਬਾ ਜੀ, ਮੈਨੂੰ ਇਹ ਦੱਸੋ, ਕਿਸੇ ਨੇ ਵੀਡੀਓ ਦੇਖ ਕੇ ਆਪਣਾ ਬੱਚਾ ਕੋਈ ਅਡਾਪਟ ਕਰਨਾ, ਉਹ ਕੀ ਤਰੀਕਾ ਹੈ?
ਬਹੁਤ ਈਜ਼ੀ ਹੈ ਬਾਈ ਜੀ।
ਜੀ
ਐਜੂਕੇਟ ਪੰਜਾਬ ਡੋਟ ਨੈਟ ਸਾਡੀ ਵੈਬਸਾਈਟ ਹੈ, W W W dot educate punjab dot net.
ਜੀ ਜੀ
ਉੱਥੇ ਜਾ ਕੇ ਤੁਸੀਂ ਬੱਚਾ ਸਪਾਂਸਰ ਕਰ ਸਕਦੇ ਹੋ।
ਜੀ
ਸਾਡਾ ਫੋਨ ਨੰਬਰ ਵੀ ਹੈ six four seven seven four five one six one three, ਛੇ ਸੌ ਸੰਤਾਲੀ ਸੱਤ ਸੌ ਪੰਤਾਲੀ ਸੋਲਾਂ ਤੇਰਾਂ 'ਤੇ ਜਾ ਕੇ ਸਾਨੂੰ ਕਾਲ ਕਰੋ, ਤੁਹਾਨੂੰ ਬੱਚੇ ਦੀ ਪ੍ਰੋਫਾਈਲ ਭੇਜ ਸਕਦੇ ਆ।
ਜੀ
ਨਾਲੇ ਬਹੁਤ ਈਜ਼ੀ ਹੈ, ਵੈਬਸਾਈਟ 'ਤੇ ਜਾਓ, ਸਾਰੀ ਡਿਟੇਲ ਬੱਚਿਆਂ ਦੀ ਉੱਥੇ ਹੈਗੀ ਹੈ। ਆਨਲਾਈਨ ਬੱਚਾ ਸਪਾਂਸਰ ਕਰਕੇ ਬੱਚਾ ਪੜ੍ਹਾ ਸਕਦੇ ਹੋ ਜੀ।
ਜੀ ਜੀ।
ਜੀ।
ਤੇ ਸੰਗਤ ਜੀ, ਦੇਖ ਸਕਦੇ ਹੋ ਕਿਵੇਂ ਬੱਚੇ ਜਿਹੜੇ ਅਡਾਪਟ ਕੀਤੇ ਜਾਂਦੇ ਆ, ਪਹਿਲਾਂ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਂਦੀ ਆ, ਹਨਾ, ਕਿੱਥੇ ਦਾ ਬੱਚਾ ਕਿਵੇਂ ਆ ਅਡਾਪਟ। ਦੇਖੋ ਸਾਡੀਆਂ ਭੈਣਾਂ ਕਰ ਰਹੀਆਂ ਨੇ, ਹਨਾ। ਇੱਧਰ ਵੀਰ ਜੀ ਨੇ, ਵੀਰ ਜੀ ਨਾਲ ਵੀ ਗੱਲਬਾਤ ਕਰ ਲੈਂਦੇ। ਵੀਰੇ, ਇੱਥੋਂ ਆ ਜਾਓ ਜੀ। ਬਚਨ ਸਿੰਘ, ਤੁਸੀਂ ਕਿੱਥੋਂ ਜੀ?
ਮੈਂ ਇੰਗਲੈਂਡ ਤੋਂ ਵੀਰ ਜੀ।
ਇੰਗਲੈਂਡ ਤੋਂ ਅੱਜ ਕੈਨੇਡਾ ਦੇ ਵਿਖੇ ਆਏ ਹੋ, ਹਨਾ? ਕੈਨੇਡਾ 'ਚ ਕੀ ਕਰਨ ਆਏ ਹੋ?
ਵੀਰ ਜੀ, ਇਹ ਇਸ ਇਸੀ ਪ੍ਰੋਜੈਕਟ ਵਾਸਤੇ ਆਏ ਹਾਂ, ਐਜੂਕੇਟ punjab project ਵਾਸਤੇ, ਤਾਂ ਕਿ ਆਪਾਂ ਵੱਧ ਤੋਂ ਵੱਧ ਸੇਵਾ ਕਰ ਸਕੀਏ ਜਿਹੜੇ ਪੰਜਾਬ ਪੰਜਾਬ ਤੋਂ ਲੋੜਵੰਦ ਪਰਿਵਾਰਾਂ ਦੇ ਬੱਚੇ ਨੇ, ਗਰੀਬ ਪਰਿਵਾਰਾਂ ਦੇ ਬੱਚੇ।
ਜੀ ਜੀ
ਵੀਰ ਜੀ, ਅੱਜ ਆਪਾਂ ਕੱਲ੍ਹ ਵੀ ਮੈਂ ਅਨਾਉਂਸਮੈਂਟ ਕੀਤੀ ਸੀਗੀ ਕਿ ਜਦ ਵੀ ਜੀ ਯਹੂਦੀਆਂ ਨੂੰ ਮਾਰ ਪਈ ਨਾ, ਤਾਂ ਸਾਰੇ ਯਹੂਦੀ ਇਕੱਠੇ ਹੋ ਕੇ ਆਪਣੇ ਧਰਮ ਆਗੂ ਕੋਲ ਗਏ ਹਨਾ, ਉਹਨਾਂ ਨੇ ਪੈਸਾ ਇਕੱਠਾ ਕੀਤਾ, ਕਹਿੰਦੇ ਆਓ ਆਪਾਂ ਵੱਡਾ ਧਾਰਮਿਕ ਸਥਲ ਬਣਾਈਏ।
ਜੀ ਜੀ ਹੂੰ ਜੀ ਹੂੰ
ਤਾਂ ਉਹਨਾਂ ਦਾ ਜਿਹੜਾ ਆਗੂ ਸੀ ਉਹ ਕਹਿੰਦਾ, ਉਹਨੇ ਆਪਣੇ ਮੱਥੇ ਤੇ ਹੱਥ ਮਾਰਿਆ, ਕਹਿੰਦੇ ਇੰਨੀ ਮਾਰ ਪਈ ਹੈ ਕਿ ਤੁਹਾਨੂੰ ਅਕਲ ਨਹੀਂ ਆਈ। ਕਹਿੰਦੇ ਕੀ ਹੋ ਗਿਆ? ਕਹਿੰਦੇ ਨਹੀਂ, ਅੱਜ ਦਾ ਜਿਹੜਾ ਯੁੱਗ ਹੈ ਨਾ, ਕਹਿੰਦੇ ਐਜੂਕੇਸ਼ਨ ਦਾ, ਔਰ ਕਹਿੰਦੇ ਆਪਣੇ ਧਰਮ ਧਰਮ ਨੂੰ ਫੋਲੋ ਕਰੋ, ਧਰਮ ਨੂੰ ਫੋਲੋ ਕਰੋ ਅਤੇ ਐਜੂਕੇਸ਼ਨ ਲਓ। ਅੱਜ ਤੁਸੀਂ ਜਾਣਦੇ ਹੋ ਵੀ ਸਾਰੀ ਯਹੂਦੀ ਕੌਮ ਸਾਰੀ ਦੁਨੀਆ ਤੇ ਰਾਜ ਪਈ ਕਰਦੀ ਹੈ।
ਬਿਲਕੁਲ ਸਹੀ ਹੈ, ਬਿਲਕੁਲ।
ਇਹੀ ਕੰਮ ਵੀਰ ਜੀ ਆਪਾਂ ਕਰ ਸਕਦੇ ਹਾਂ, ਹਨਾ।
ਹੂੰ
ਆਪਣੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਦਵਾ- ਦਈਏ ਤੇ ਨਾਲ ਗੁਰਮਤਿ ਦੇ ਨਾਲ ਜੋੜੀਏ।
ਜੀ
ਅਗਰ ਗੁਰਮਤਿ ਹੋਏਗੀ ਔਰ ਐਜੂਕੇਸ਼ਨ ਹੋਏਗੀ, ਦੋ ਚੀਜ਼ਾਂ ਜਿਸ ਕੌਮ ਕੋਲ ਹੋਣਗੀਆਂ ਵੀਰ ਜੀ, ਉਹ ਕੌਮ ਚੜ੍ਹਦੀ ਕਲਾ ਦੇ ਵਿੱਚ ਜਾਏਗੀ।
ਹੂੰ ਤੁਹਾਨੂੰ ਕੀ ਲੱਗਦਾ, ਇੱਕ ਪ੍ਰੋਜੈਕਟ ਬਹੁਤ ਸੋਹਣਾ ਨੋ ਡਾਊਟ, ਹਨਾ, ਮੈਂ ਪੰਜਾਬ 'ਚ ਹੋਣਾ ਸਕੂਲ ਵਿਜ਼ਿਟ ਕੀਤਾ ਸੀਗਾ, ਵੀ ਕਿੰਨੀ ਕੁ ਕਮੀ ਆ ਆਪਣੇ ਪੰਜਾਬੀਆਂ ਵਿੱਚ ਕਹਿ ਲਓ, ਵੀ ਇਹ ਜਿਹੜੀ ਸਿੱਖਾਂ ਵਿੱਚ ਕਹਿ ਲਓ, ਵੀ ਜਿਹੜੀ ਐਜੂਕੇਸ਼ਨ ਦੀ ਘਾਟ, ਅੰਕਲ ਨੂੰ ਪਤਾ ਲੱਗਿਆ ਵੀ ਐਜੂਕੇਸ਼ਨ ਦੀ ਘਾਟ ਆ, ਕਿੰਨੀ ਕਮੀ ਲੱਗਦੀ ਆ?
ਇਹ ਵੀਰ ਜੀ ਦੇਖੋ, ਹਰ ਸਿੱਖ ਦਾ ਫਰਜ਼ ਬਣਦਾ ਹੈ। ਅੱਜ ਆਪਾਂ ਜਿੰਨੇ ਵੀ ਫੋਰਨ ਕੰਟਰੀਆਂ 'ਚ ਬੈਠੇ ਹੋਏ ਹਾਂ, ਇੰਨਾ ਕੁ ਤਾਂ ਆਪਾਂ ਕਰ ਸਕਦੇ ਹਾਂ, ਕੋਈ ਦਸ ਡਾਲਰ, ਵੀਹ ਡਾਲਰ ਆਪਾਂ ਜ਼ਰੂਰ ਅਫੋਰਡ ਕਰ ਸਕਦੇ ਹਾਂ। ਦੇਖਿਓ, ਇੱਕ ਇੱਕ ਕੌਫੀ ਆਪਾਂ ਘੱਟ ਪੀ ਲਈਏ ਮਹੀਨੇ ਦੀ, ਹੈ ਨਾ, ਹੈ ਨਾ, ਲੇਕਿਨ ਅਗਰ ਉਹ ਕੌਫੀ ਦਾ ਖਰਚਾ, ਇੱਕ ਪੀਜ਼ੇ ਦਾ ਖਰਚਾ ਅਗਰ ਆਪਾਂ ਇੱਕ ਬੱਚੇ ਤੇ ਦੇ ਦਈਏ ਤਾਂ ਸਾਡੀ ਜਿਹੜੀ ਕੌਮ ਹੈ ਉਹ ਪੜ੍ਹ ਲਿਖ ਜਾਏਗੀ। ਔਰ ਜਿਹੜੀ ਕੌਮ ਪੜ੍ਹ ਲਿਖ ਗਈ ਪੜ੍ਹ ਲਿਖ ਗਈ ਆ, ਆਪਣੀ ਗੁਰਮਤ ਆ ਗਈ ਦੋਵਾਂ ਅਮ, ਅਮ, ਕੌਮ ਕੋਲ, ਤਾਂ ਵੀਰ ਜੀ ਉਹ ਕੌਮ ਚੜ੍ਹਦੀ ਕਲਾ ਦੇ ਵਿੱਚ ਜਾਏਗੀ।
ਹੂੰ ਜਿਹੜੇ ਆਪਣੇ ਬੱਚੇ ਤੁਹਾਡੇ ਕੋਲ ਐਜੂਕੇਸ਼ਨ ਲੈ ਰਹੇ ਆ ਪੰਜਾਬ ਵਿੱਚ ਕਹਿ ਲਓ ਹਨਾ, ਅੱਠ ਸਕੂਲ ਵੀਰੇ ਨੇ ਦੱਸਿਆ ਹੈਗੇ ਆ, ਉਹ ਅੱਗੇ ਕਿੱਦਾਂ ਮਤਲਬ ਪਲੱਸ ਟੂ ਬਾਅਦ, ਆਫਟਰ ਪਲੱਸ ਟੂ ਕਿਵੇਂ ਆਪਣਾ ਸਕੋਪ ਬਣਾਉਂਦੇ ਆ? ਉਹਦੇ ਵਿੱਚ ਵੀ ਕੋਈ ਤੁਸੀਂ ਬੱਚਿਆਂ ਨੂੰ ਐਡੂਕੇਟ ਕਰਦੇ ਹੋ ਵੀ ਆਹ ਫੀਲਡ ਚੁਣ ਲਓ ਜਾਂ ਤੁਸੀਂ ਕਿੱਦਾਂ ਕੀ ਕਰ ਸਕਦੇ ਹੋ?
ਹਾਂਜੀ ਬਿਲਕੁਲ ਵੀਰ ਜੀ, ਸਾਡੀ ਉਹਦੇ ਵਾਸਤੇ ਇੱਕ ਇਸ- ਇੱਕ- ਇੱਕ ਅਲੱਗਾ ਟੀਮ ਹੈਗੀ, ਉਹਨਾਂ ਨੂੰ ਟੀਮ ਮਿਲਦੀ ਹੈ, ਹਨਾ, ਫਿਰ ਬੱਚਿਆਂ ਨੂੰ ਉਹ ਗਾਈਡ ਕਰਦੀ ਹੈ ਕਿ ਉਹ ਉਹ ਕਿਸ ਫੀਲਡ ਵਿੱਚ ਜਾਣਾ ਚਾਹੁੰਦੀ ਹੈ ਚਾਹੁੰਦੇ ਨੇ ਬੱਚੇ।
ਕੈਨੇਡਾ ਦੇ ਵਿੱਚ ਮੈਂ ਪਿਛਲੇ ਬਾ ਕ ਸਮੇਂ ਤੋਂ ਦੇਖ ਰਿਹਾ, ਅੰਕਲ ਹੋਣੀ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ, ਇੱਥੋਂ ਬੱਚੇ ਅਡਾਪਟ ਵੀ ਹੋ ਰਹੇ ਨੇ ਬਹੁਤ ਜ਼ਿਆਦਾ। ਇੰਗਲੈਂਡ ਵਿੱਚ ਕਿਵੇਂ ਦਾ ਰਿਸਪੌਂਸ ਆ ਤੁਹਾਡੇ ਇਸ ਪ੍ਰੋਜੈਕਟ ਨੂੰ?
ਇੰਗਲੈਂਡ ਵਿੱਚ ਬਹੁਤ ਵਧੀਆ ਰਿਸਪੌਂਸ ਹੈ ਵੀਰ ਜੀ, ਤਕਰੀਬਨ ਸਾਢੇ ਪੰਜ ਹਜ਼ਾਰ ਬੱਚਾ ਉੱਥੋਂ ਉੱਥੋਂ ਦੀ ਆਪਣਾ ਰਿਸਪੌਂਸ, ਸਾਢੇ ਪੰਜ ਹਜ਼ਾਰ ਬੱਚਾ ਸਪਾਂਸਰ ਹੋਇਆ ਉੱਥੋਂ ਤਕਰੀਬਨ ਤਕਰੀਬਨ ਵੀਰ ਜੀ।
ਕਿੰਨਾ ਜੀ? ਇੰਗਲੈਂਡ ਦੇ ਵਿੱਚੋਂ ਸਾਢੇ ਪੰਜ ਹਜ਼ਾਰ ਬੱਚਾ,
ਹਾਂਜੀ।
ਬਹੁਤ ਵਧੀਆ। ਅੰਕਲ ਦਾ ਕਿਵੇਂ ਦਾ ਰਿਸਪੌਂਸ ਅੰਕਲ ਦਾ? ਅੰਕਲ ਪੂਰੀ ਚੜ੍ਹਦੀ ਕਲਾ ਚ ਇੰਗਲੈਂਡ 'ਚ ਨਾ।
ਅੰਕਲ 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 ਜੀ ਵੀਰ ਜੀ ਦਿਨ ਰਾਤ ਸੇਵਾ ਵਿੱਚ ਜੁਟੇ ਰਹਿੰਦੇ ਨੇ। ਹੁਣ ਵੀ ਦੇਖ ਲਓ, ਕੱਲ ਪਰਸੋਂ ਗਏ ਸੀਗੇ ਵਾਪਸ, ਅ, ਅ, ਇੰਗਲੈਂਡ ਗਏ ਸੀ, ਉਹਨਾਂ ਨੂੰ ਜ਼ਰੂਰੀ ਕੰਮ ਸੀਗਾ, ਅੱਜ ਫਿਰ ਅੱਜ ਸਵੇਰੇ ਵਾਪਸ ਆ ਗਏ ਨੇ ਇੱਥੇ।
ਅੱਛਾ, ਕੀ ਬਾਤ ਹੈ, ਬਹੁਤ ਵਧੀਆ ਵੀਰੇ, ਬਹੁਤ ਬਹੁਤ ਵਧੀਆ, ਧੰਨਵਾਦ ਜੀ।
ਹਾਂਜੀ ਵੀਰ ਜੀ, ਸੇਵਾ ਦੇ ਵਿੱਚ ਤਤਪਰ ਰਹਿੰਦੇ ਨੇ ਵੀਰ ਜੀ। ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਖਾਲਸਾ।
ਹਾਂਜੀ ਵਾਹਿਗੁਰੂ ਜੀ, ਤੁਸੀਂ ਵੀ ਕੋਈ ਬੱਚਾ ਅਡਾਪਟ ਕਰਨਾ, ਅਸੀਂ ਲਿੰਕ ਦੇ ਦਿੰਨੇ ਆ, ਫੋਨ ਨੰਬਰ ਦੇ ਦਿੰਨੇ ਆ, ਤੁਸੀਂ ਉੱਥੋਂ ਬਥੇਰੇ ਜਾਣਕਾਰੀ ਲੈ ਸਕਦੇ ਹੋ। ਪੰਜਾਬ ਵਿੱਚ ਜਿਹੜਾ ਅ, ਬੱਚੇ ਐਜੂਕੇਟ ਕਿਵੇਂ ਕਰਨੇ ਨੇ, ਉਹ ਸਕੂਲ ਅੱਠ ਸਕੂਲ ਮੈਂ ਜਿਵੇਂ ਪਹਿਲਾਂ ਅਸੀਂ ਅੱਠ ਸਕੂਲ ਚੱਲ ਰਹੇ ਆ, ਹੋਰ ਵੀ ਸਕੂਲ ਜਲਦੀ ਬਣਨ ਜਾ ਰਹੇ ਨੇ ਜਿੱਥੇ ਪੰਜਾਬ ਦੇ ਵਿੱਚ ਬਿਲਕੁਲ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਹੈ ਬੱਚਿਆਂ ਨੂੰ। ਕਿਵੇਂ ਅਪਲਾਈ ਕਰ ਸਕਦੇ ਹੋ, ਉਹ ਤੁਸੀਂ ਵਧੇਰੇ ਜਾਣਕਾਰੀ ਲਈ ਇਹਨਾਂ ਦਾ ਸੰਸਥਾ ਦਾ ਨੰਬਰ ਦੇ ਦਾਂਗੇ, ਤੁਸੀਂ ਉਹਦੇ ਤੇ ਫੋਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।